ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਐਵੀ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਨਿੰਦਰ ਸਿਮਰਜੀਤ ਆਈਡੀ ਤੋਂ ਬਹੁਤ ਬਹੁਤ ਧੰਨਵਾਦ ਜੀ। ਸਵਰਨ ਸਿੰਘ ਲੁਧਿਆਣੇ ਤੋਂ ਬਹੁਤ ਬਹੁਤ ਧੰਨਵਾਦ ਜੀ। ਰਾਜਵੀਰ ਕੌਰ, ਹਾਂਜੀ, ਇਹਨਾਂ ਨੇ ਪੁੱਛਿਆ ਏ ਕਿ ਜੁਆਇੰਟ ਪੇਨ ਹੁੰਦੇ ਆ ਮੰਮੀ ਦੇ। ਤੇ ਰਾਜਵੀਰ ਕੌਰ ਜੀ, ਤੁਸੀਂ, ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਨੁਸਖਾ ਦੱਸ ਦਿੰਨੀ ਆ। ਜਿਹੜੇ ਹਾਰ ਸ਼ਿੰਗਾਰ ਦੇ ਪੱਤੇ ਹੁੰਦੇ ਆ ਨਾ, ਆਮ ਹੀ ਮਿਲ ਜਾਂਦੇ ਆ ਆਪਾਂ ਨੂੰ, ਬਾਜ਼ਾਰੋਂ ਵੀ ਮਿਲ ਜਾਣਗੇ, ਜਿਵੇਂ ਆਪਾਂ ਫੁੱਲਾਂ ਵਾਲਿਆਂ ਦੇ ਕੋਲੋਂ ਉੱਥੋਂ ਪੁੱਛ ਲਈਏ ਤਾਂ। ਤੇ ਬਾਕੀ ਹੁੰਦਾ ਏ ਕਿ ਕਈ ਵਾਰ ਨਰਸਰੀਆਂ ਦੇ ਵਿੱਚ ਬੂਟੇ ਵੀ ਮਿਲਦੇ ਆ ਹਾਰ ਸ਼ਿੰਗਾਰ ਦਾ। ਮੇਰੇ ਤਾਂ ਘਰੇ ਲੱਗਿਆ ਹੋਇਆ ਤੇ ਮੈਂ ਤੁਹਾਨੂੰ ਵੀਡੀਓ ਬਣਾ ਦੂੰਗੀ ਉਹਦੇ ਉੱਪਰ ਵੀ, ਜੇ ਕਿਸੇ ਹੋਰ ਨੂੰ ਵੀ ਚਾਹੀਦੀ ਹੈ ਤੁਸੀਂ ਕਮੈਂਟ ਕਰਿਓ। ਤੇ ਉਹਦੇ ਪੱਤੇ ਲੈ ਕੇ ਤੁਸੀਂ ਉਹਨੂੰ ਉਬਾਲ ਕੇ ਕਾੜਾ ਬਣਾ ਕੇ, ਤੇ ਉਹ ਅੱਗੇ ਸਰਦੀ ਆ ਜੂਗੀ, ਹਜੇ ਤੁਸੀਂ ਪੰਦਰਾਂ ਵੀਹ ਦਿਨ ਠਹਿਰ ਕੇ, ਕਿਉਂਕਿ ਸਰਦੀਆਂ ਦੇ ਵਿੱਚ ਪੀਤਾ ਜਾਵੇ ਬਹੁਤ ਵਧੀਆ ਏ। ਹਾਰ ਸ਼ਿੰਗਾਰ ਦੇ ਪੱਤਿਆਂ ਦਾ ਕਾੜਾ ਬਣਾ ਕੇ ਤੇ ਉਹ ਦਿਓ ਮੰਮੀ ਨੂੰ ਤੇ ਮੰਮੀ ਬਿਲਕੁਲ ਠੀਕ ਹੋ ਜਾਣਗੇ। ਤੇ ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਵਾਸਤੇ। ਆਰਵਦੀਪ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਸਿੰਘ ਦੀ ਆਈਡੀ ਤੋਂ ਕਮੈਂਟ ਆਇਆ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਸੁਨੀਤਾ ਫਰੋਮ ਭੋਗਪੁਰ, ਬਹੁਤ ਬਹੁਤ ਧੰਨਵਾਦ ਜੀ। ਅਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ, ਬਹੁਤ ਬਹੁਤ ਧੰਨਵਾਦ ਜੀ। ਬਿਊਟੀ ਟਿਪਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਪਬਜੀ ਬੈਨ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਤੋਂ ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ ਬਹੁਤ ਬਹੁਤ ਧੰਨਵਾਦ ਜੀ। ਦਿਲਪ੍ਰੀਤ ਸਿੰਘ, ਬਹੁਤ ਬਹੁਤ ਧੰਨਵਾਦ ਜੀ।
ਕਰਨਵੀਰ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਜਿੰਨਿਆਂ ਨੇ ਆਪਾਂ ਨੂੰ ਕਮੈਂਟ ਕੀਤੇ, ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਤੇ ਆ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਕਮੈਂਟ ਕਰਨ ਵਾਸਤੇ। ਤੇ ਅੱਜ ਆਪਾਂ ਇੱਕ ਬਹੁਤ ਵਧੀਆ ਰੈਮੇਡੀ ਲੈ ਕੇ ਆਏ ਆ ਭੈਣਾਂ ਵਾਸਤੇ। ਬਾਈ ਵੀ ਯੂਜ਼ ਕਰ ਸਕਦੇ ਆ, ਜਿਹੜੀ ਕਈ ਵਾਰੀ ਹੁੰਦਾ ਨਾ, ਕਈਆਂ ਬਾਈਆਂ ਨੂੰ ਵੀ ਸ਼ੌਂਕ ਹੁੰਦਾ ਕਿ ਆਈਬ੍ਰੋਜ਼, ਜਿਵੇਂ ਆਪਾਂ ਕਹਿ ਦਿੰਨੇ ਆ ਕਿ ਏਜ ਦੇ ਹਿਸਾਬ ਦੇ ਨਾਲ ਨਾ ਤੀਹ ਪਲੱਸ ਹੋ ਜਾਈਏ ਨਾ, ਆਪਣੀ ਗਰੋਥ ਆਉਣੀ ਬੰਦ ਹੋ ਜਾਂਦੀ ਹੈ। ਤੇ ਜਿੱਦਾਂ ਕਿ ਆਪਾਂ ਕਹਿ ਦਿੰਦੇ ਵੀ ਸਾਰੇ ਫੇਸ ਦਾ ਸ਼ਿੰਗਾਰ ਇੱਕ ਆਪਣੀ ਆਈਬ੍ਰੋਜ਼ ਹੁੰਦੀਆਂ ਹਨਾ, ਜੇ ਆ ਆਈਲੈਸ਼ਰ ਜਿਹੜੇ ਹੁੰਦੇ ਆ, ਜਿਹਨੂੰ ਆਪਾਂ ਕਹਿੰਦੇ ਅੱਖਾਂ ਦੇ ਝੂਮਣੇ ਆ, ਤੇ ਇਹ ਵੀ ਜੇ ਵੱਡੇ ਵੱਡੇ ਅੱਜ ਕੱਲ੍ਹ ਲੋਕੀ ਨਕਲੀ ਲਾਉਂਦੇ ਆ ਹਨਾ, ਤੇ ਉਹ ਹੁੰਦਾ ਹੈ ਕਿ ਜੇ ਆਪਣੇ ਨੈਚੁਰਲੀ ਹੋਣ ਤੇ ਕਿੰਨੀ ਵਧੀਆ ਚੀਜ਼ ਆ। ਕਈ ਵਾਰ ਆਪਾਂ ਜਦੋਂ ਦੂਸਰੇ ਲਾਉਣੇ ਆ, ਉਹ ਕਈ ਪਸੀਨਾ ਆ ਜਾਂਦਾ, ਉਹ ਉਤਰ ਜਾਂਦੇ ਆ ਹਨਾ, ਫਿਰ ਅਜੀਬ ਜਿਹਾ ਲੱਗਦਾ ਏ। ਤੇ ਆਈਬ੍ਰੋਜ਼ ਤੁਹਾਡੀਆਂ ਵਧੀਆ ਹੋ ਜਾਣਗੀਆਂ, ਥਿੱਕ ਹੋ ਜਾਣਗੀਆਂ, ਇੱਕਦਮ ਭਾਰੀਆਂ ਭਾਰੀਆਂ, ਜਿਵੇਂ ਆਪਾਂ ਕਹਿੰਦੇ ਭਾਰੀ ਗਰੋਥ ਆ ਜਾਊਗੀ ਜਿਨ੍ਹਾਂ ਦੇ ਹੈ ਨੀ ਗੀ, ਠੀਕ ਹੈ। ਤੇ ਜਿਨ੍ਹਾਂ ਦੇ ਇਹ ਵਾਲੇ ਝੂਮਣੇ ਬਹੁਤ ਜ਼ਿਆਦਾ ਹਲਕੇ ਆ, ਉਹਨਾਂ ਨੇ ਲਗਾਉਣਾ ਏ। ਤੁਹਾਨੂੰ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਰਿਜ਼ਲਟ ਮਿਲ ਜੂਗਾ, ਤੁਸੀਂ ਲਗਾਉਂਦੇ ਰਹੋ। ਤੇ ਜਮਾਂ ਸਿੰਪਲ ਜਿਹੀ ਰੈਮੇਡੀ ਆ, ਬਸ ਦੋ ਚੀਜ਼ਾਂ ਤੋਂ ਆਪਾਂ ਤਿਆਰ ਕਰਨੀ ਆ ਤੇ ਤੁਸੀਂ ਡੇਲੀ ਲਗਾਣੀ ਆ। ਤੁਹਾਨੂੰ ਲੱਗੇ ਹੋਊਗਾ ਤੁਸੀਂ ਹਫਤਾ, ਦਸ ਦਿਨ, ਮਹੀਨਾ ਇਦਾਂ ਮਤਲਬ ਲਗਾਉਂਦੇ ਹੀ ਰਹੋ। ਕੋਲੇ ਡੱਬੀ ਦੇ ਵਿੱਚ ਪਾ ਕੇ ਉਹਨੂੰ ਬਣਾ ਕੇ ਰੱਖ ਲਿਓ, ਖਰਾਬ ਹੁੰਦੀ ਨਹੀਂ ਬਿਲਕੁਲ ਵੀ। ਇੱਕ ਕਰੀਮ ਟਾਈਪ ਬਣ ਜੂਗੀ ਚੀਜ਼ ਉਹ, ਤੇ ਖਰਾਬ ਉਹਨੇ ਬਿਲਕੁਲ ਨਹੀਂ ਹੋਣਾ। ਤੁਸੀਂ ਉਹਨੂੰ ਲਗਾਉਂਦੇ ਰਹੋ, ਤੁਹਾਡੇ ਦੇਖਿਓ ਦਿਨਾਂ ਦੇ ਵਿੱਚ ਹੀ ਜਿਨ੍ਹਾਂ ਨੂੰ ਇਹ ਪ੍ਰੋਬਲਮ ਆ, ਮੈਨੂੰ ਬਹੁਤ ਭੈਣਾਂ ਨੇ ਮੈਸੇਜ ਵੀ ਕੀਤੇ ਕਿ ਦੀਦੀ ਸਾਡੇ ਗਰੋਥ ਨਹੀਂ ਆ ਰਹੀ, ਥ੍ਰੈਡਿੰਗ ਬਹੁਤ ਹੀ ਜ਼ਿਆਦਾ ਫੇਸ ਖਰਾਬ ਲੱਗਦਾ ਏ। ਕਿਉਂਕਿ ਜੇ ਆਪਣੀ ਅੰਦ ਆਈਬ੍ਰੋਜ਼ ਵਧੀਆ ਹੋਣਗੀਆਂ ਤੇ ਆਪਣੇ ਫੇਸ ਨੂੰ ਵੀ ਬਹੁਤ ਵਧੀਆ, ਜਿਵੇਂ ਨਹੀਂ ਆਪਾਂ ਕਹਿੰਦੇ ਪਰਸਨੈਲਿਟੀ ਵਧੀਆ ਲੱਗਦੀ ਆ। ਮੇਕਅਪ ਕੀਤਾ ਹੋਇਆ ਆਪਣੇ ਗਲੋ ਚਿਹਰੇ ਤੇ ਆਟੋਮੈਟਿਕ ਹੀ ਲੱਗੂਗਾ, ਜਦੋਂ ਆਪਾਂ ਨੂੰ ਐ ਹੋਊਗਾ ਵੀ ਆਪਣੀ ਵਧੀਆ ਆਈਬ੍ਰੋਜ਼ ਹੈਗੀਆਂ ਏ ਜਾਂ ਆਈਲੈਸ਼ਰ ਵਧੀਆ ਹੈਗੇ ਆ, ਤੇ ਆਟੋਮੈਟਿਕ ਹੀ ਆਪਣਾ ਚਿਹਰਾ ਸੋਹਣਾ ਲੱਗੂਗਾ। ਤੇ ਇਹ ਇੱਕ ਨੈਚੁਰਲ ਚੀਜ਼ ਆ, ਨੈਚੁਰਲ ਤਰੀਕੇ ਦੇ ਨਾਲ। ਹੁਣ ਕਈ ਮਤਲਬ ਕਹਿੰਦੇ ਆ ਕਿ ਆਪਾਂ ਉਹ ਆਈਬ੍ਰੋ ਪੈਨਸਿਲ ਲਗਾ ਲਈਏ, ਉਹ ਵੀ ਉਤਰ ਜਾਂਦੀ ਹੈ ਜੀ। ਆਪਾਂ ਨੂੰ ਅੱਜ ਕੱਲ੍ਹ ਆਏ ਨਾ ਗਰਮੀ ਜ਼ਿਆਦਾ ਹੁੰਦੀ ਆ ਤੇ ਪ੍ਰੋਗਰਾਮ ਤਾਂ ਹੁਣੇ ਤੋਂ ਹੀ ਸ਼ੁਰੂ ਹੋ ਚੁੱਕੇ ਆ। ਅੱਸੂ ਦਾ ਮਹੀਨਾ, ਸਵੇਰੇ ਅੱਸੂ ਦੀ ਸੰਗਰਾਂਦ ਹੋ ਜੂਗੀ, ਤੇ ਇਸ ਕਰਕੇ ਅੱਸੂ ਦੇ ਮਹੀਨੇ ਦੇ ਵਿੱਚ ਹੀ ਪ੍ਰੋਗਰਾਮ ਸ਼ੁਰੂ ਹੋ ਜਾਂਦੇ ਆ। ਸਾਉਣ ਭਾਦੋਂ ਦਾ ਕਰਕੇ ਗਰਮੀ ਜ਼ਿਆਦਾ ਹੁੰਦੀ ਹੈ ਤੇ ਉਦੋਂ ਘੱਟ ਉਹ ਕਰਦੇ ਆ। ਤੇ ਚਲੋ ਜੀ, ਆਪਾਂ ਬਣਾਉਣਾ ਤੁਹਾਨੂੰ ਦੱਸਦੇ ਆ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਬਣਾਉਣਾ ਜੀ। ਆਪਣੇ ਕੋਲੇ ਹੈਗੀ ਆ ਵਾਸਲੀਨ, ਆਹ ਦੇਖੋ ਵਾਸਲੀਨ ਆਪਣੇ ਕੋਲ ਛੋਟੀ ਜਿਹੀ ਆ। ਇਹਨੂੰ ਆਪਾਂ ਕੀ ਕਰਨਾ ਹੈ, ਬਹੁਤ ਵਧੀਆ ਰਿਜ਼ਲਟ ਆ, ਮੈਂ ਤਾਂ ਖੁਦ ਵੀ ਟਰਾਈ ਕਰ ਰਹੀ ਆ। ਮੇਰੇ ਵੀ ਘੱਟ ਆ ਗਰੋਥ, ਮੇਰੇ ਵੈਸੇ ਸ਼ੁਰੂ ਤੋਂ ਹੀ ਘੱਟ ਆ। ਕਈਆਂ ਦੇ ਤਾਂ ਐ ਹੋ ਜਾਂਦਾ ਨਾ ਕਿ ਜਿਵੇਂ ਏਜ ਦੇ ਹਿਸਾਬ ਦੇ ਨਾਲ ਰੁਕ ਜਾਂਦੀ ਆ, ਬਟ ਮੇਰੇ ਪਹਿਲਾਂ ਤੋਂ ਹੀ ਬਹੁਤ ਘੱਟ ਆ ਗਰੋਥ। ਤੇ ਇਹਨੂੰ ਤੁਸੀਂ ਇੱਕ ਚਮਚਾ ਵੀ ਪਾ ਸਕਦੇ ਹੋ, ਤੁਸੀਂ ਜ਼ਿਆਦਾ ਬਣਾ ਕੇ ਰੱਖ ਲਿਓ। ਮੈਂ ਥੋੜਾ ਜਿਹਾ ਹੀ ਪਾਇਆ ਦਿਖਾਉਣ ਵਾਸਤੇ, ਮੇਰੇ ਕੋਲੇ ਬਣਿਆ ਪਿਆ ਏ ਤੇ ਮੈਂ ਵੀ ਲਗਾਨੀ ਆ ਇੱਕ ਦੋ ਦਿਨਾਂ ਤੋਂ।
ਇਹਦੇ ਵਿੱਚ ਆਪਾਂ ਥੋੜਾ ਜਿਹਾ ਐਲੋਵੀਰਾ ਪਾ ਲੈਣਾ। ਐਲੋਵੀਰਾ ਐਲੋਵੀਰਾ ਤੁਸੀਂ ਬਾਜ਼ਾਰ ਵਾਲਾ ਹੀ ਯੂਸ ਕਰਿਓ, ਜਿਨ੍ਹਾਂ ਦੇ ਘਰੇ ਲੱਗਿਆ ਹੋਇਆ ਉਹ ਵਾਲਾ ਨਾ ਪਾਉਣ, ਕਿਉਂਕਿ ਨਾ ਉਹ ਨਹੀਂ ਵਧੀਆ ਲੱਗਦਾ। ਇਹ ਆਪਣੀ ਕਰੀਮ ਟਾਈਪ ਬਣ ਜੂਗਾ ਇੱਕ, ਤੇ ਤੁਸੀਂ ਬਾਜ਼ਾਰ ਵਾਲਾ ਯੂਸ ਕਰਿਓ, ਕੰਪਨੀ ਜਿਹੜੀ ਮਰਜ਼ੀ ਹੋਵੇ ਪਰ ਹੋਵੇ ਬਾਜ਼ਾਰ ਵਾਲਾ ਹੀ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ, ਬਹੁਤ ਹੀ ਜ਼ਿਆਦਾ। ਇੰਨੀ ਜਲਦੀ ਮੈਂ ਨਹੀਂ ਵੀ ਕੋਈ ਚੀਜ਼ ਦਾ ਰਿਜ਼ਲਟ ਜਲਦੀ ਤੁਹਾਨੂੰ ਨਹੀਂ ਮਿਲਦਾ ਜਿੰਨਾ ਇਸ ਚੀਜ਼ ਦਾ ਰਿਜ਼ਲਟ ਤੁਹਾਨੂੰ ਬਹੁਤ ਜਲਦੀ ਮਿਲੂਗਾ। ਤੇ ਜਿਵੇਂ ਆਂਦੇ ਹੁੰਦੇ ਨਾ ਜਿਹੜੀਆਂ ਟੀਨੇਜਰ ਆ ਕੁੜੀਆਂ, ਉਹ ਤਾਂ ਦੇਖੋ ਜੀ ਬਾਜ਼ਾਰੋਂ ਲੈ ਲੈ ਕੇ ਆਪਣੇ ਇਹ ਆਈਲੈਸ਼ਰ ਜਿਹੜੇ ਇਹ ਲਗਾਉਂਦੀਆਂ ਏ, ਤੇ ਜਦੋਂ ਉਹ ਜ਼ਰੂਰ ਦੇਖਣ ਜਿਹੜੀਆਂ ਘਰੇ ਬੱਚੀਆਂ ਏ, ਤੁਸੀਂ ਬੱਚਿਆਂ ਨੂੰ ਵੀ ਦਿਖਾਇਓ, ਇਹ ਨੈਚੁਰਲ ਆ, ਕੋਈ ਉਹ ਨਹੀਂ ਸਾਈਡ ਇਫੈਕਟ ਨਹੀਂ ਗਾ ਇਹਦਾ, ਕੁਛ ਨਹੀਂ ਆ, ਇਹ ਨੈਚੁਰਲ ਚੀਜ਼ ਹੈ, ਇਹਦੇ ਨਾਲ ਕੁਛ ਵੀ ਨਹੀਂ ਹੋਣਾ। ਤੇ ਤੁਸੀਂ ਕੀ ਕਰਨਾ ਹੈ, ਇਦਾਂ ਕਰਕੇ ਇਹਨੂੰ ਉਂਗਲ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਿਓ ਜਾਂ ਚਮਚੇ ਦੇ ਨਾਲ ਕਰ ਲਿਓ, ਜਿਹੜਾ ਵੀ ਤੁਹਾਨੂੰ ਠੀਕ ਲੱਗਦਾ ਹਨਾ। ਮੈਨੂੰ ਚਮਚੇ ਨਾਲ ਮੈਂ ਕਰੀ ਜਾਂਦੀ ਸੀ, ਮੈਨੂੰ ਠੀਕ ਜਿਹਾ ਨਹੀਂ ਲੱਗਿਆ, ਮੈਂ ਚੱਲ ਉਂਗਲ ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਹੁਣ ਆਪਾਂ ਇਹਨੂੰ ਕੀ ਕਰਨਾ ਹੈ, ਇਦਾਂ ਨੂੰ ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਤੇ ਆਪਾਂ ਤੁਹਾਨੂੰ ਲਗਾਉਣ ਦਾ ਤਰੀਕਾ ਦੱਸ ਦਿੰਨੇ ਆ ਕਿ ਕਿਹੜਾ ਤਰੀਕਾ ਹੈ। ਤੁਸੀਂ ਜਦੋਂ ਰਾਤ ਨੂੰ ਸੌਣ ਜਾਣਾ ਹੈ, ਸੌਣ ਜਾਣ ਤੋਂ ਪਹਿਲਾਂ ਤੁਸੀਂ ਆਪਣੇ ਕਮਰੇ ਦੇ ਵਿੱਚ ਹੀ ਰੱਖ ਲਿਓ, ਡੱਬੀ ਦੇ ਵਿੱਚ ਪਾ ਕੇ ਨਾ ਸਟੋਰ ਕਰ ਲਿਓ, ਤੇ ਥੋੜੀ ਜਿਹੀ ਕਾਟਨ ਲੈ ਲਿਓ ਜਾਂ ਤਾਂ ਤੁਸੀਂ ਤੇ ਕਾਟਨ ਦੇ ਨਾਲ ਲਾ ਕੇ ਤੁਸੀਂ ਇਦਾਂ ਇਦਾਂ ਕਰਕੇ ਇਹਨੂੰ ਲਗਾ ਸਕਦੇ ਹੋ, ਇੱਥੇ ਵੀ ਲਗਾ ਸਕਦੇ ਹੋ, ਠੀਕ ਹੈ, ਇਦਾਂ ਕਰਕੇ। ਤੇ ਸਵੇਰ ਆਪਣਾ ਮਤਲਬ ਫੇਸ ਆਪਾਂ ਧੋਣਾ ਹੀ ਹੈ ਨਾਰਮਲੀ ਹੈ ਨਾ, ਸਵੇਰ ਫੇਸ ਧੋ ਲਿਓ, ਰਾਤ ਨੂੰ ਤੁਸੀਂ ਪੂਰੀ ਰਾਤ ਲਗਾ ਕੇ ਰੱਖ ਸਕਦੇ ਹੋ, ਕੋਈ ਸਾਈਡ ਇਫੈਕਟ ਨਹੀਂ, ਕੋਈ ਕੁਛ ਨਹੀਂ ਆ। ਤੇ ਜੇ ਤੁਸੀਂ ਕਾਟਨ ਦੇ ਨਾਲ ਨਹੀਂ, ਵੈਸੇ ਹੀ ਸ਼ੀਸ਼ੇ ਦੇ ਮੂਹਰੇ ਖੜ ਕੇ ਇਦਾਂ ਇਦਾਂ ਕਰਕੇ ਤੁਸੀਂ ਲਗਾ ਸਕਦੇ ਹੋ, ਤੇ ਬਹੁਤ ਵਧੀਆ ਰਿਜ਼ਲਟ ਆ, ਤੁਸੀਂ ਲਗਾ ਕੇ ਦੇਖਿਓ। ਤੇ ਮੈਨੂੰ ਕਾਫੀ ਭੈਣਾਂ ਦੇ ਕਮੈਂਟ ਆਏ ਸੀ ਪਹਿਲਾਂ, ਤੇ ਮੈਥੋਂ ਵੀਡੀਓ ਮੈਂ ਪਾਈ ਵੀ ਹੈ ਵੈਸੇ ਇੱਕ ਦੋ ਵੀਡੀਓ, ਪਰ ਕਈ ਵਾਰ ਹੁੰਦਾ ਨਾ ਕਿ ਨਹੀਂ ਮਿਲਦੀ ਹੈ ਨਾ, ਤੇ ਮੈਨੂੰ ਭੈਣਾਂ ਨੇ ਕਿਹਾ ਸੀਗਾ ਕਿ ਤੁਸੀਂ ਦੀਦੀ ਸਾਨੂੰ ਇਹਦੇ ਬਾਰੇ ਦੱਸੋ ਜ਼ਰੂਰ। ਤੇ ਬਸ ਮੈਂ ਉਹੀ ਆ ਦੋ ਤਿੰਨ ਦਿਨ ਤਾਂ ਵੈਸੇ ਹੀ ਮੈਂ ਵੀਡੀਓ ਨਹੀਂ ਪਾ ਸਕੀ, ਮੈਂ ਬਿਜੀ ਸੀ ਬਹੁਤ, ਤੇ ਇਸ ਕਰਕੇ ਮੇਰੀ ਵੀਡੀਓ ਨਹੀਂ ਆਈ। ਇੱਕ ਦੋ ਭੈਣਾਂ ਨੇ ਮੈਨੂੰ ਕਮੈਂਟ ਵੀ ਕੀਤੇ ਸੀ ਕਿ ਦੀਦੀ ਤੁਹਾਡੀ ਵੀਡੀਓ ਨਹੀਂ ਆ ਰਹੀ ਕਈ ਦਿਨਾਂ ਤੋਂ, ਕਿ ਕਿਵੇਂ ਠੀਕ ਠਾਕ ਹੋ? ਹਾਂਜੀ ਵੈਸੇ ਠੀਕ ਠਾਕ ਹਾਂ, ਬਸ ਵੈਸੇ ਬਿਜੀ ਸੀ ਘਰੇ, ਇਸ ਕਰਕੇ ਵੀਡੀਓ ਨਹੀਂ ਪਾਈ ਗਈ। ਤੇ ਅੱਜ ਮੈਂ ਸੋਚਿਆ, ਮੈਂ ਕਿਹਾ ਭੈਣਾਂ ਮੇਰੀਆਂ ਵੇਟ ਕਰਦੀਆਂ ਏ ਵੀਡੀਓ ਦਾ, ਤੇ ਮੈਂ ਵੀਡੀਓ ਬਣਾ ਲਵਾਂ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਕਰਦੇ ਹੋ ਹਨਾ।
ਮਿਸ ਕਰਦੇ ਹੋ ਕਿ ਭੈਣ ਨੇ ਵੀਡੀਓ ਨਹੀਂ ਪਾਈ। ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ ਸਾਰਿਆਂ ਨੂੰ ਤੇ ਸਾਰੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ ਪ੍ਰਮਾਤਮਾ। ਆਪਾਂ ਇਹੀ ਦੁਆ ਕਰਦੇ ਆਂ, ਜਿਹੜੇ ਭੈਣ ਭਾਈ ਆਪਣੇ ਨਾਲ ਜੁੜੇ ਹੋਏ ਆ ਹਨਾ, ਆਪਾਂ ਉਹਨਾਂ ਵਾਸਤੇ ਵੀ ਜਿਵੇਂ ਆਪਣੇ ਪਰਿਵਾਰ ਵਾਸਤੇ ਆਪਾਂ ਅਰਦਾਸ ਕਰਦੇ ਆਂ, ਉਸ ਤਰੀਕੇ ਦੇ ਨਾਲ ਹੀ ਆਪਾਂ ਆਪਣੇ ਭੈਣ ਭਾਈਆਂ ਵਾਸਤੇ ਵੀ ਸਾਰਿਆਂ ਵਾਸਤੇ ਅਰਦਾਸ ਬੇਨਤੀ ਕਰਦੇ ਆਂ ਵਾਹਿਗੁਰੂ ਅੱਗੇ ਕਿ ਵਾਹਿਗੁਰੂ ਤੰਦਰੁਸਤੀਆਂ ਬਖਸ਼ੀਂ ਹਰ ਕਿਸੇ ਨੂੰ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤਾਂ ਜਰੂਰ ਅੱਗੇ ਸ਼ੇਅਰ ਕਰਿਆ ਕਰੋ ਪਲੀਜ਼, ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੁਸੀਂ ਇੱਥੋਂ ਤੱਕ ਆਪਾਂ ਨੂੰ ਲੈ ਕੇ ਆਏ ਹੋ ਤੇ ਅੱਗੇ ਵੀ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਪਲੀਜ਼ ਮੈਨੂੰ। ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਤੇ ਠੀਕ ਹੈ ਜੀ, ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇੱਕ ਹੋਰ ਗੱਲ ਸੀ ਜੀ ਕਿ ਜਿਹੜੀਆਂ ਭੈਣਾਂ, ਮਤਲਬ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਬੋਲਿਆ ਵੀਡੀਓ ਦੇ ਵਿੱਚ ਕਿ ਜਿਵੇਂ ਆਪਾਂ ਕਹਿ ਦਿੰਦੇ ਆ ਨਾ ਕੋਟੀਆਂ ਸਵੈਟਰ ਬੁਣਦੀਆਂ ਸਿਲਾਈਆਂ ਤੇ, ਤੇ ਉਹ ਭੈਣਾਂ ਮੇਰੇ ਨਾਲ ਜ਼ਰੂਰ ਗੱਲ ਕਰਨ ਤੇ ਆਪਾਂ ਉਹਨਾਂ ਤੋਂ ਬਣਵਾਵਾਂਗੇ। ਤੇ ਉਹ ਚਲੋ ਐਂ ਹੋ ਜਾਂਦਾ ਹਨਾ ਘਰੇ ਵੀ ਆਪਾਂ ਨੂੰ ਜਿਹੜੀਆਂ ਲੇਡੀਜ਼ ਘਰੇ ਕੰਮ ਕਰਦੀਆਂ ਏ ਤੇ ਵੀ ਉਹ ਮੇਰੇ ਨਾਲ ਜੁੜਨ। ਮੈਨੂੰ ਐਂ ਆ ਕਿ ਚਲੋ ਆਪਾਂ ਭੈਣਾਂ ਦਾ ਵੀ ਰੁਜ਼ਗਾਰ ਚੱਲੀ ਜਾਵੇ ਤੇ ਆਪਾਂ ਇਦਾਂ ਸੋਚਦੇ ਆ ਕਿ ਚਲੋ ਜਿਹੜੀਆਂ ਭੈਣਾਂ ਫ੍ਰੀ ਬੈਠੀਆਂ ਏ ਘਰੇ ਬੁਣਦੀਆਂ ਏ ਹਨਾ, ਤੇ ਉਹ ਮੈਨੂੰ ਜ਼ਰੂਰ ਮੇਰੇ ਨਾਲ ਗੱਲ ਕਰਨ, ਮੈਨੂੰ ਕਮੈਂਟ ਕਰਨ। ਤੇ ਤੁਸੀਂ ਕਮੈਂਟ ਕਰਿਓ, ਮੈਂ ਤੁਹਾਡੇ ਨਾਲ ਆਪਣੇ ਆਪ ਗੱਲ ਕਰੂੰਗੀ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਤੁਸੀਂ ਮੈਨੂੰ ਕਮੈਂਟ ਜ਼ਰੂਰ ਕਰਿਓ ਜਿਹੜੀਆਂ ਭੈਣਾਂ ਬੁਣਦੀਆਂ ਏ, ਠੀਕ ਹੈ। ਤੇ ਕਈ ਹੁੰਦੀਆਂ ਭੈਣਾਂ ਜਿਵੇਂ ਕਿ ਫੁਲਕਾਰੀ ਵਗੈਰਾ ਜਾਂ ਅੱਜ ਕੱਲ੍ਹ ਨੀਡਲ ਵਰਕ ਚੱਲ ਰਿਹਾ ਹੈ ਬਹੁਤ ਜ਼ਿਆਦਾ, ਤੇ ਉਹ ਭੈਣਾਂ ਵੀ ਮੈਨੂੰ ਕਮੈਂਟ ਜ਼ਰੂਰ ਕਰਨ। ਤੇ ਬਹੁਤ ਬਹੁਤ ਧੰਨਵਾਦ ਜੀ, ਠੀਕ ਹੈ।